ਇਹ ਰਾਤੀ 6:00 ਤੋਂ ਹੀ ਪੁਲਿਸ ਪ੍ਰਸ਼ਾਸਨ ਪਿੰਡ ਦੇ ਵਿੱਚ ਫਿਰਦਾ ਰਿਹਾ ਰਾਤ 12:30 ਵਜੇ ਮੈਨੂੰ ਠਾੜਿਆ ਸਰਪੰਚ ਸਾਹਿਬ ਨੇ ਫੋਨ ਕਰਕੇ ਤੇ ਅਨਾਉਂਸਮੈਂਟ ਕੀਤੀ ਆ ਤੇ 4:00 ਵਜੇ ਫੇਰ ਇੱਥੇ ਦੋ ਤਿੰਨ ਗੱਡੀਆਂ ਆ ਕੇ ਅਨਾਉਂਸਮੈਂਟਾਂ ਕੀਤੀਆਂ ਬਾਬਾ ਜੀ ਆ ਜਿਹੜੇ ਸ਼ਰਾਬ ਪੀ ਕੇ ਪਿੰਡੇ ਵਿੱਚ ਕਿਰਕ ਨੇ ਅੱਛਾ ਜੀ ਬਾਰੇ ਵੀ ਕੋਈ ਚੰਗਿਆ ਕਿਹਨੂੰ ਕੋਈ ਨੁਕਸਿਆ ਤੇ ਦੱਸੋ ਤੇ ਉਹਨੂੰ ਹਸਪਤਾਲ ਪਹੁੰਚਾਏ ਉਹ ਤੋਂ ਫਿਰ ਹਸਪਤਾਲ ਪਹੁੰਚਾਏ ਆ ਜੀ ਹਸਪਤਾਲ ਇਥੋਂ ਦੋ ਤਿੰਨ ਜਾਣੇ ਪਹੁੰਚਾਏ ਗਏ ਆ ਅੱਛਾ ਤੇ ਗਾੜੀ ਹੁਣ ਫੇਰ ਅਗੇ ਪਿੰਡ ਦੇ ਵਿੱਚ ਪਤਾ ਲਾਇਆ ਜਾ ਰਿਹਾ ਕਿ ਕਿੰਨੇ ਕਿੰਨੇ ਪੀਤੀ ਆ ਕਿਨੂੰ ਕਿਨੂੰ ਕੋਈ ਚੰਗੀ ਆ ਕਿ ਪੇਟੀ ਆਈ ਆ ਤੇ ਉਹਨਾਂ ਨੂੰ ਹਸਪਤਾਲ ਪਹੁੰਚਾਇਆ ਗਿਆ ਠੀਕ ਆ ਮਿਹਰਬਾਨੀ ਤੁਹਾਡੀ ਹਾਂਜੀ ਚੇਅਰਮੈਨ ਸਾਹਿਬ ਕੀ ਗੱਲ ਬਾਤ ਹੋਈ ਆ ਜੀ ਦੇ ਜੀ ਗਰੀਬੀ ਸ਼ਰਾਬ ਪਿੰਡ ਦੇ ਨਾਲ 5-6 ਮੌਤਾਂ ਹੋਈਆਂ ਨੇ ਤੁਹਾਡੇ ਪਿੰਡ ਜੀ ਹੋਰ ਕਿੱਥੇ ਕਿੱਥੇ ਹੋਈਆਂ ਜੀ ਬੰਦੇ ਹਸਪਤਾਲ ਨੇ ਤੇ 3 ਆ ਸਾਡੇ ਲਾਗੇ ਗਵਾਂਢੀ ਪਿੰਡ ਆ ਭਗਾੜੀ ਆ ਤਪੜੀ ਹੈ ਤਪੜੀਆਂ 'ਚ ਵੀ ਆ ਜੀ ਸ਼ਾਮਲਾ ਤਪੜੀ ਤਲਵੰਡੀ ਵੀ ਆ ਲਾਗੇ ਜਾ ਕੇ ਪਿੰਡਾਂ ਦੇ ਗਰੀਬੀ ਚਰਾਬ ਦੇ ਨਾਲ ਬਹੁਤ ਮੌਤਾਂ ਹੋਈਆਂ ਨੇ ਇਹ ਤੋਂ ਪਤਾ ਹੀ ਕੱਟਣਾ ਆ ਤੇ ਕਿਦਾਂ ਦੇ ਪਰਿਵਾਰ ਗਰੀਬ ਹੀ ਆਗੇ ਜਾਂ ਜੀ ਗਰੀਬ ਪਰਿਵਾਰ ਆ ਆਪਾਂ ਕੀ ਕਹਿਣਾ ਚਾਹੁੰਦੇ ਸਰਕਾਰ ਨੂੰ ਸਰਕਾਰ ਨੂੰ ਤੇ ਕੀ ਕਹਿਣਾ ਡੀਸੀ ਸਾਹਿਬ ਇਥੇ ਹੈ ਪ੍ਰਸ਼ਾਸਨ ਦਾ ਇਹ ਪੂਰੀ ਜੋ ਆਪਣੀ ਜ਼ਿੰਮੇਵਾਰੀ ਤੋਂ ਬਾਹਰ ਹੋ ਰਹੇ ਨੇ ਠੀਕ ਹੈ ਇਹ ਕਿਹੜੇ ਕਿਹੜੇ ਪਿੰਡ ਤੋਂ ਲੰਡੇ ਸ਼ਰਾਬ ਦੀ ਇਹਦੇ ਬਾਰੇ ਨਹੀਂ ਕੋਈ ਜਾਣਕਾਰੀ ਇਹ ਰਾਤੀ ਸ਼ਾਮਾਂ ਤੋਂ ਹੀ ਪੁਲਿਸ ਪ੍ਰਸ਼ਾਸਨ ਪਿੰਡ ਦੇ ਵਿੱਚ ਫਿਰਦਾ ਰਿਹਾ ਰਾਤ ਸਾਢੇ 12 ਵਜੇ ਮੈਨੂੰ ਉਠਾ ਲਿਆ ਸਰਪੰਚ ਸਾਹਿਬ ਨੇ ਫੋਨ ਕਰਕੇ ਤੇ ਅਨਾਉਂਸਮੈਂਟ ਕੀਤੀ ਆ ਤੇ 4 ਵਜੇ ਫੇਰ ਇੱਥੇ ਦੋ ਤਿੰਨ ਗੱਡੀਆਂ ਕਾਦੀਆਂ ਅਨਾਉਂਸਮੈਂਟਾਂ ਕੀਤੀਆਂ ਬਾਬਾ ਜੀ ਆ ਜਿਹੜੇ ਸ਼ਰਾਬ ਪੀ ਕੇ ਪਿੰਡ ਦੇ ਵਿੱਚ ਗੁਜ਼ਰ ਗਏ ਨੇ ਅੱਛਾ ਜੀ ਬਾਰੇ ਵੀ ਕੋਈ ਤੰਗ ਆ ਕਿਹਨੂੰ ਕੋਈ ਨੁਕਸਿਆ ਤੇ ਉਹ ਦੱਸੋ ਤੇ ਉਹਨੂੰ ਹਸਪਤਾਲ ਪਹੁੰਚਾਏ ਕੋਟੋ ਫਿਰ ਹਸਪਤਾਲ ਪਹੁੰਚਾਏ ਆ ਜੀ ਹਸਪਤਾਲ ਇਥੋਂ ਦੋ ਤਿੰਨ ਜਾਨੀ ਪਹੁੰਚਾਏ ਗਏ ਆ ਅੱਛਾ ਤੇ ਗਾੜੀ ਹੁਣ ਫੇਰ ਅਜੇ ਪਿੰਡ ਦੇ ਵਿੱਚ ਪਤਾ ਲਾਇਆ ਜਾ ਰਿਹਾ ਕਿ ਕਿੰਨੇ ਕਿੰਨੇ ਪੀਤੀ ਆ ਕਿਨੂੰ ਕਿਨੂੰ ਕੋਈ ਚੰਗੀ ਆ ਕੋਈ ਬੇਦੀ ਆਈ ਆ ਤੇ ਉਹਨਾਂ ਨੂੰ ਹਸਪਤਾਲ ਪਹੁੰਚਾਇਆ ਜਾਂਦਾ ਠੀਕ ਹੈ ਮਿਹਰਬਾਨੀ ਹਾਂਜੀ ਚੇਅਰਮੈਨ ਸਾਹਿਬ ਕੀ ਗੱਲਬਾਤ ਹੋਈ ਆ ਜੀ ਤੇ ਜਦੀਦ ਦੀ ਖਰਾਬ ਪੀਣ ਦੇ ਨਾਲ ਪੰਜ ਛੇ ਮੌਕੇ ਹੋਈਆਂ ਨੇ ਤੁਹਾਡੇ ਪਿੰਡ ਜੀ ਹੋਰ ਕਿੱਥੇ ਕਿੱਥੇ ਹੋਈਆਂ ਜੀ ਬੋ ਤੇ 3 ਆ ਸਾਡੇ ਲਾਗੇ ਗਵਾਂਢੀ ਪਿੰਡ ਐ ਭੰਗਾੜੀ ਐ ਤਾਲਪੁਰੀ ਤਪੜੀ ਐ ਤਪੜੀਆਂ ਚ ਵੀ ਆ ਜੀ ਸ਼ਾਮਪੁਰ ਤੋਂ ਤਲਵੰਡੀ ਵੀ ਆ ਇਹ ਲੱਗ ਜਾ ਕੇ ਪਿੰਡਾਂ ਦੇ ਦੇਲੀ ਚਲਾ ਜਨਾ ਬਹੁਤ ਮੁੰਡਾ ਹੋ ਗਿਆ ਨੇ ਤੇ ਲੋਕਤਾ ਹੀ ਘਟਨਾ ਆ ਤੇ ਕਿਦਾਂ ਦੇ ਪਰਿਵਾਰ ਗਰੀਬ ਹੀ ਆਗੇ ਜਾਂ ਜੀ ਗਰੀਬ ਪਰਿਵਾਰ ਨੇ ਆਪਾਂ ਕੀ ਕਹਿਣਾ ਚਾਹੁੰਦੇ ਸਰਕਾਰ ਨੂੰ ਸਰਕਾਰ ਨੂੰ ਤੇ ਕੀ ਕਹਿਣਾ ਡੀਸੀ ਪਾਤ ਬੇਥੇ ਹੈ ਪ੍ਰਸ਼ਾਸਨ ਦਾ ਆ ਤਾਂ ਹੀ ਪੂਰੀ ਆਪਣੀ ਜ਼ਿੰਮੇਵਾਰੀ ਨੂੰ ਬਾਹਰ ਮੁਬਾਰੇ ਨੇ ਠੀਕ ਹੈ ਇਹ ਕਿਹੜੇ ਕਿਹੜੇ ਪਿੰਡ ਤੋਂ ਲਹਿੰਦੇ ਸ਼ਰਾਬ ਇਹ ਇਹਦੇ ਬਾਰੇ ਨਹੀਂ ਕੋਈ ਜਾਣਕਾਰੀ ਇਹ ਰਾਤੀ ਸ਼ਾਮਾਂ ਤੋਂ ਹੀ ਪੁਲਿਸ ਪ੍ਰਸ਼ਾਸਨ ਪਿੰਡ ਦੇ ਵਿੱਚ ਫਿਰਦਾ ਰਿਹਾ ਰਾਤ 12:30 ਵਜੇ ਮੈਨੂੰ ਠਾਲਿਆ ਸਰਪੰਚ ਸਾਹਿਬ ਨੇ ਫੋਨ ਕਰਕੇ ਤੇ ਅਨਾਉਂਸਮੈਂਟ ਕੀਤੀ ਆ ਤੇ 4 ਵਜੇ ਫੇਰ ਇੱਥੇ ਦੋ ਤਿੰਨ ਗੱਡੀਆਂ ਆ ਆਦੀਆਂ ਅਨਾਉਂਸਮੈਂਟਾਂ ਕੀਤੀਆਂ ਬਾਬਾ ਜੀ ਆ ਜਿਹੜੇ ਸ਼ਰਾਬ ਪੀ ਕੇ ਪਿੰਡ ਦੇ ਵਿੱਚ ਕੁਝ ਕਿਨੇ ਅੱਛਾ ਜੀ ਬਾਰੇ ਵੀ ਕੋਈ ਚੰਗ ਆ ਕਿਹਨੂੰ ਕੋਈ ਨੁਕਸਿਆ ਤੇ ਉਹ ਦੱਸੋ ਤੇ ਉਹਨੂੰ ਹਸਪਤਾਲ ਚਾਹੇ ਪੁੱਛੋ ਫਿਰ ਹਸਪਤਾਲ ਪਹੁੰਚਾਏ ਆ ਜੀ ਹਸਪਤਾਲ ਇਥੋਂ ਦੋ ਤਿੰਨ ਜਾਣੇ ਪਹੁੰਚਾਏ ਗਏ ਆ ਅੱਛਾ ਤੇ ਗਾੜੀ ਹੁਣ ਫੇਰ ਅਜੇ ਪਿੰਡ ਦੇ ਵਿੱਚ ਪਤਾ ਲਾਇਆ ਜਾ ਰਿਹਾ ਕਿਸ ਨੇ ਕਿਨੇ ਪੀਤੀ ਆ ਕਿਨੂੰ ਕਿਨੂੰ ਕੋਈ ਚੰਗੀ ਆ ਕੋਈ ਕੰਦੀ ਆਈ ਆ ਤੇ ਉਹਨਾਂ ਨੂੰ ਹਸਪਤਾਲ ਚਾਹੇ ਠੀਕ ਆ ਮਿਹਰਬਾਨੀ ਕਰ ਹਾਂਜੀ ਚੇਅਰਮੈਨ ਸਾਹਿਬ ਕੀ ਗੱਲਬਾਤ ਹੋਈ ਆ ਜੀ ਦੇ ਜੀ ਗਰੀਬੀ ਖਰਾਬ ਪਿੰਡ ਦੇ ਨਾਲ ਪੰਜ-ਛੇ ਮੌਕੇ ਹੋਈਆਂ ਨੇ ਤੁਹਾਡੇ ਪਿੰਡ ਜੀ ਹੋਰ ਕਿੱਥੇ-ਕਿੱਥੇ ਹੋਈਆਂ ਜੀ ਬੰਦੇ ਹਸਪਤਾਲ ਨੇ ਤੇ ਥਰੀ ਆ ਸਾਡੇ ਲਾਗੇ ਗਵਾਂਢੀ ਪਿੰਡ ਹੈ ਭਗਾੜੀ ਹੈ ਕਾਲਪੁਰੀ ਤੱਪੜੀ ਹੈ ਤੱਪੜੀਆਂ ਜੀ ਵੀ ਆ ਜੀ ਸ਼ਾਮਦੜੀ ਵੀ ਆ ਤਲਵੰਡੀ ਵੀ ਆ ਇਹ ਲੱਗ ਜਾ ਕੇ ਪਿੰਡਾਂ ਦੇ ਦੇ ਜੀ ਖਰਾਬ ਦੇ ਨਾਲ ਬਹੁਤ ਮੌਕੇ ਹੋਈਆਂ ਨੇ ਇਹ ਤੋਂ ਪਤਾ ਹੀ ਕੱਟਣਾ ਆ ਤੇ ਕਿਦਾਂ ਦੇ ਪਰਿਵਾਰ ਗਰੀਬ ਹੀ ਆਗੇ ਜਾਂ ਜੀ ਗਰੀਬ ਪਰਿਵਾਰ ਆ ਆਪਾਂ ਕੀ ਕਹਿਣਾ ਚਾਹੁੰਦੇ ਆ ਸਰਕਾਰ ਨੂੰ ਸਰਕਾਰ ਨੂੰ ਤੇ ਕੀ ਕਹਿਣਾ ਬੀਸੀ ਪਾਦ ਮੇਥੇ ਪ੍ਰਸ਼ਾਸਨ ਰਾਤ ਦਾ ਹੀ ਪੂਰੀ ਜੋ ਆਪਣੀ ਜ਼ਿੰਮੇਵਾਰੀ ਤੋਂ ਬਾਹਰ ਪਾ ਰਹੇ ਨੇ ਠੀਕ ਹੈ ਇਹ ਕਿਹੜੇ ਕਿਹੜੇ ਪਿੰਡ ਤੋਂ ਲਹੁੰਦੇ ਸ਼ਰਾਬ ਇਹ ਇਹਦੇ ਬਾਰੇ ਨਹੀਂ ਕੋਈ ਜਾਣਕਾਰੀ ਇਹ